ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਬੋਲੇ ਸੋ ਨਿਹਾਲ।
ਚਲੋ ਜੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਇਹ Dhanna Bhagat ਜੀ ਦੇ ਜੀ, ਇਹ ਸਾਰਿਆਂ ਦੇ।
ਵਾਹਿਗੁਰੂ।
ਹੈਲੋ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਤੁਸੀਂ ਆਪਣੀ ਕਿਹੜੀ ਜਗ੍ਹਾ ਤੋਂ ਆਏ ਆ?
ਅਸੀਂ ਪਟਿਆਲੇ ਤੋਂ ਜੀ।
ਜੀ, ਤੁਸੀਂ ਕਿਹੜਾ ਸਤਸੰਗ ਕਰਵਾ ਰਹੇ ਜੀ? ਦੱਸੋਗੇ ਥੋੜਾ ਜਿਹਾ ਵਿਸਤਾਰ 'ਚ ਜੀ?
ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਚੌਥੇ ਪਾਤਸ਼ਾਹ ਰਾਮਦਾਸ ਸੇਵਾ ਸੁਸਾਇਟੀ, 17 ਪੰਚਾਇਤਾਂ, ਭਾਟ ਸਿੱਖ ਸੰਗਤ, ਸਮੂਹ ਪਟਿਆਲਾ ਨਿਵਾਸੀ, ਜਿਹੜਾ ਕਿ ਸਵੇਰੇ 13 ਤਰੀਕ 12ਵਾਂ ਮਹੀਨਾ ਸ੍ਰੀ ਅਖੰਡ ਪਾਠ ਪ੍ਰਾਰੰਭ ਕਰਵਾ ਰਹੇ ਹਾਂ। 14 ਤਰੀਕ ਸਵੇਰੇ 10 ਵਜੇ ਤੋਂ ਸ਼ਾਮੀ 5 ਵਜੇ ਤੱਕ ਨਗਰ ਕੀਰਤਨ ਬੜੇ ਸ਼ਰਧਾ ਤੇ ਧੂਮਧਾਮ ਦੇ ਨਾਲ ਸੰਗਤਾਂ ਪਟਿਆਲੇ ਦੀਆਂ ਮਨਾ ਰਹੀਆਂ ਹਨ। 15 ਤਰੀਕ ਮਹਾਨ ਕੀਰਤਨ ਦਰਬਾਰ, ਜੋ ਕਿ ਉੱਚ ਪੱਧਰ ਦੇ ਢਾਡੀ ਜਥੇ ਸ੍ਰੀ ਅਕਾਲ ਤਖਤ ਸਾਹਿਬ ਤੋਂ, ਸ੍ਰੀ ਹਰਿਮੰਦਰ ਸਾਹਿਬ ਤੋਂ, ਦਰਬਾਰ ਸਾਹਿਬ ਤੋਂ ਰਾਗੀ ਜਥਾ, ਦਿੱਲੀ ਤੋਂ ਰਾਗੀ ਜਥਾ, ਗੁਰਦੁਆਰਾ ਦੂਖਨਿਵਾਰਨ ਸਾਹਿਬ ਤੋਂ ਭਾਈ ਸਾਹਿਬ ਗਿਆਨੀ ਪ੍ਰਿਤਪਾਲ ਸਿੰਘ ਜੀ ਕਥਾਵਾਚਕ, ਉਹ ਸਵੇਰੇ 11 ਤੋਂ 12 ਵਜੇ ਤੱਕ ਕਰਨਗੇ, ਸੰਗਤਾਂ ਨੂੰ ਨਿਹਾਲ ਕਰਨਗੇ। ਅਸੀਂ ਜੋ ਕਿ ਪ੍ਰੋਗਰਾਮ ਕਰਾ ਰਹੇ ਹਾਂ, ਬੱਚਿਆਂ ਵਿੱਚ ਗੁਰਸਿੱਖੀ ਅੰਮ੍ਰਿਤ ਦਾ ਪ੍ਰਚਾਰ ਇਸ ਵਾਸਤੇ ਕਰਵਾ ਰਹੇ, ਬੱਚਿਆਂ ਨੂੰ ਉਤਸ਼ਾਹ ਕਰ ਰਹੇ ਹਾਂ, ਬੱਚਿਆਂ ਨੂੰ ਪ੍ਰੇਰਨਾ ਦੇ ਰਹੇ ਹਾਂ ਵੀ ਗੁਰੂ ਮਹਾਰਾਜ ਦੇ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਇਹ ਮਹਾਨ ਕੀਰਤਨ ਦਰਬਾਰ ਕਿੰਨੀ ਦੇਰ ਤੋਂ ਚੱਲ ਰਿਹਾ ਜੀ ਆਪਣਾ?
ਮਹਾਨ ਕੀਰਤਨ ਦਰਬਾਰ ਸਾਡਾ ਇਹ 25ਵਾਂ ਮਹਾਨ ਕੀਰਤਨ ਦਰਬਾਰ ਹੈ, 25 ਸਾਲ ਹੋ ਗਏ ਨੇ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਦਿਹਾੜਾ, ਜੋ ਗੁਰੂ ਰਾਮਦਾਸ ਵੈਲਫੇਅਰ ਸੁਸਾਇਟੀ ਔਰ 17 ਪੰਚਾਇਤਾਂ, ਇਲਾਕਾ ਨਿਵਾਸੀ ਸੰਗਤਾਂ, ਪਟਿਆਲਾ ਨਿਵਾਸੀ ਸੰਗਤਾਂ ਬੜੀ ਸ਼ਰਧਾ ਸਤਿਕਾਰ ਨਾਲ ਮਨਾ ਰਹੀਆਂ ਨੇ। ਇਹ 25ਵਾਂ ਸਮਾਗਮ ਮਨਾਇਆ ਜਾ ਰਿਹਾ ਹੈ ਕਿ ਸਿਲਵਰ ਜੁਬਲੀ ਮਨਾਈ ਜਾ ਰਹੀ ਹੈ, ਜਿਸ ਵਿੱਚ ਹਰ ਕਿਸੇ ਨੂੰ ਸੱਦਾ ਦਿੱਤਾ ਜਾਂਦਾ ਹੈ। ਕੋਈ ਜਾਤ ਪਾਤ ਦਾ ਜਾਂ ਕਿਸੇ ਕੋਈ ਧਰਮ ਜਾਤੀ ਦਾ ਸਵਾਲ ਨਹੀਂ ਇਹਦੇ ਵਿੱਚ ਹੈਗਾ, ਇਹ ਗੁਰੂ ਦੇ ਸੇਵਾ ਦੇ ਵਿੱਚ ਸਵਾਲ ਹੈ। ਹਰ ਸਾਲ Dhanna Bhagat ਬਿਰਧ ਆਸ਼ਰਮ ਤੋਂ ਸਾਡੇ ਮਾਣਯੋਗ ਸਤਿਕਾਰਯੋਗ ਗੁਰਸੇਵਕ ਸਿੰਘ ਜੀ ਨੌ ਲੱਖਾ ਬਾਬਾ ਜੀ ਉਹਨਾਂ ਨੇ ਸੱਦਾ ਪੱਤਾ ਦੇਣ ਵਾਸਤੇ ਆਈਦਾ ਹੈ। ਬੜਾ ਸਤਿਕਾਰ ਕਰਦੇ ਨੇ ਔਰ ਬੜੀ ਇੱਜ਼ਤ ਮਾਣ ਕਰਦੇ ਨੇ। ਹਮੇਸ਼ਾ ਹੀ ਪਹੁੰਚ ਕੇ ਆਪਣਾ ਉੱਥੇ ਹਾਜ਼ਰੀ ਲਵਾਉਂਦੇ ਨੇ। ਅਸੀਂ ਵੀ ਅਰਦਾਸ ਬੇਨਤੀ ਕਰਦੇ ਹਾਂ ਕਿ ਜਿਵੇਂ ਸਾਡੇ ਕੋਲ ਹਾਜ਼ਰੀਆਂ ਲਵਾਉਂਦੇ ਨੇ, ਅਸੀਂ ਇਹਨਾਂ ਕੋਲ ਹਾਜ਼ਰੀਆਂ ਲਵਾ ਕੇ ਇਹਨਾਂ ਦੇ ਆਸ਼ਰਮ ਵਾਸਤੇ ਬੇਨਤੀ ਕਰਨਾ ਚਾਹੁੰਦੇ ਹਾਂ, ਵੱਧ ਚੜ੍ਹ ਕੇ ਇਹਨਾਂ ਦੇ ਆਸ਼ਰਮ ਨੂੰ ਚੜ੍ਹਦੀ ਕਲਾ ਰੱਖਣ, ਜੋ ਸੇਵਾ ਕਰ ਰਹੇ ਨੇ ਔਰ ਸੇਵਾ ਕਰਨ ਦਾ ਮਾਣ ਮਿਲੇ, ਸਤਿਕਾਰ ਮਿਲੇ। ਅਸੀਂ ਸਮੂਹ ਭਾਟ ਸਿੱਖ ਸੰਗਤ ਬਲਾਦਰੀ ਵੱਲੋਂ ਔਰ 17 ਪੰਚਾਇਤਾਂ ਵੱਲੋਂ, ਗੁਰੂ ਰਾਮਦਾਸ ਵੈਲਫੇਅਰ ਸੁਸਾਇਟੀ ਵੱਲੋਂ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਜੋ ਇਹ ਆਸ਼ਰਮ ਤਿਆਰ ਕਰ ਰਹੇ ਨੇ। ਇਸ ਕਰਕੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ 13 ਤਰੀਕ ਨੂੰ ਸਵੇਰੇ ਸ਼੍ਰੀ ਅਖੰਡ ਪਾਠ ਸਾਹਿਬ 10 ਵਜੇ ਆਰੰਭ ਕੀਤਾ ਜਾਣਾ ਹੈ, ਜਿਹਦੇ ਵਿੱਚ 14 ਤਰੀਕ ਦਾ ਨਗਰ ਕੀਰਤਨ ਹੈ। 11 ਵਜੇ ਆਰੰਭਤਾ ਕੀਤੀ ਜਾਂਦੀ ਹੈ, ਸ਼ਾਮ ਨੂੰ ਸਮਾਪਤੀ, ਮੰਡੀ ਤੋਂ ਸਵੇਰੇ ਚੱਲਦਾ ਹੈ, ਸ਼ਾਮ ਨੂੰ ਮੰਡੀ 'ਚ ਹੀ ਸਮਾਪਤੀ ਕੀਤੀ ਜਾਂਦੀ ਹੈ। 15 ਤਰੀਕ ਨੂੰ ਸੰਪੂਰਨ ਸਮਾਪਤੀ ਹੋਣੀ ਹੈ, ਜਿਸ ਵਿੱਚ ਬੜੇ ਬੜੇ ਕੀਰਤਨੀ ਦਰਬਾਰ, ਕਥਾਵਾਚਕ, ਢਾਡੀ ਰਾਗੀ ਪਹੁੰਚ ਰਹੇ ਨੇ। ਆਪ ਜੀ ਨੂੰ ਵੀ ਸੱਦਾ ਦਿੰਦੇ ਹਾਂ ਕਿ ਜਿੱਥੇ ਤੱਕ ਸਾਡੀ ਆਵਾਜ਼ ਨੂੰ ਕੋਈ ਸੁਣ ਰਿਹਾ ਹੈ, ਉਦੋਂ ਤੱਕ ਆਵਾਜ਼ ਨੂੰ ਬੇਨਤੀ ਕਰਨੇ ਕਿ ਆਪ ਸਾਡੇ ਸਰਹਿੰਦ ਰੋਡ, ਨਵੀਂ ਅਨਾਜ ਮੰਡੀ ਪਟਿਆਲੇ ਵਿਖੇ ਪਹੁੰਚ ਕੇ ਆਪਣੀਆਂ ਹਾਜ਼ਰੀਆਂ ਲਵਾਉਣ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਗੁਰੂ ਰਾਮਦਾਸ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਜੀ, ਚੇਅਰਮੈਨ ਜੀ, ਸਾਡੇ ਖਜ਼ਾਨਚੀ ਸਾਹਿਬ ਜੀ, ਸਾਡੇ ਮੀਤ ਪ੍ਰਧਾਨ ਜੀ, ਸਾਰੇ ਇਕੱਠੇ ਹੋ ਕੇ ਬਾਬਾ ਜੀ ਉਹਨਾਂ ਨੂੰ ਸੱਦਾ ਪੱਤਾ ਦੇਣ ਵਾਸਤੇ ਆਏ ਹਾਂ। ਇਹਨਾਂ ਨੇ ਕਬੂਲ ਕੀਤਾ ਹੈ, ਜਲ ਪਾਣੀ ਦੀ ਸੇਵਾ ਕੀਤੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਟਿਆਲੇ ਜ਼ਿਲ੍ਹੇ ਦੇ ਵਿੱਚੋਂ ਸਾਡੇ ਭਾਟ ਸਿੱਖ ਭਾਈਚਾਰੇ ਦੀਆਂ 17 ਪੰਚਾਇਤਾਂ ਵੱਲੋਂ ਜੋ ਹਰ ਸਾਲ ਗੁਰੂ ਰਾਮਦਾਸ ਦੇ ਘਰ ਦੀ ਮਹਿਮਾ ਤੇ ਗੁਰੂ ਰਾਮਦਾਸ ਦਾ ਜੋ 25ਵਾਂ ਸਮਾਗਮ ਹੈ, ਮੈਂ ਸਭ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਸਹਿਯੋਗ ਵੀ ਪਾਓ ਤੇ ਸਾਰੇ ਜਣੇ ਆ ਕੇ ਉਸ ਘਰ ਦੀ ਮਹਿਮਾ ਨੂੰ ਹੋਰ ਵਡਿਆਈ ਦੇਵੋ। ਤੇ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।